ਸਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਸਾਡੀ ਜ਼ਿੰਦਗੀ ਪੂਰੀ ਤਰ੍ਹਾਂ ਕੰਪਲੀਟ ਨਹੀਂ ਹੈ। ਕਦੇ ਸਾਡੀ ਪਰਸਨਲ ਲਾਈਫ ਵਧੀਆ ਹੁੰਦੀ ਹੈ ਤਾਂ ਪ੍ਰੋਫੈਸ਼ਨਲ ਲਾਈਫ ਖਰਾਬ ਹੋ ਜਾਂਦੀ ਹੈ। ਕਈ ਵਾਰ ਪ੍ਰੋਫੈਸ਼ਨਲ ਲਾਈਫ ਵਧੀਆ ਹੁੰਦੀ ਹੈ ਤਾਂ ਪਰਸਨਲ ਲਾਈਫ ਖਰਾਬ ਹੋ ਜਾਂਦੀ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਬੰਦਾ ਆਪਣੇ ਘਰ ਦੀ ਬਾਲਕੋਨੀ ਵਿੱਚ ਹਰ ਸ਼ਾਮ ਚਾਹ ਪੀਂਦਾ ਸੀ ਅਤੇ ਬਾਲਕੋਨੀ ਵਿੱਚੋਂ ਦੇਖਿਆ ਕਰਦਾ ਸੀ ਕਿ ਉਸਦੇ ਘਰ ਦੇ ਨਾਲ ਇੱਕ ਵੱਡੀ ਬਿਲਡਿੰਗ ਦਾ ਕੰਮ ਚੱਲ ਰਿਹਾ ਸੀ। ਤਾਂ ਉੱਥੇ ਜੋ ਮਜ਼ਦੂਰ ਰਹਿੰਦੇ ਸਨ, ਉਹਨਾਂ ਦੇ ਬੱਚੇ ਵੀ, ਕਲੋਨੀ ਦੇ ਬੱਚੇ ਵੀ ਸਭ ਮਿਲ ਕੇ ਖੇਡਦੇ ਸਨ, ਰੇਲ ਰੇਲ ਦਾ ਖੇਲ ਖੇਡਦੇ ਸਨ। ਤਾਂ ਕੁਝ ਬੱਚੇ ਜੋ ਸਨ, ਕੋਚ ਜੋ ਡੱਬੇ ਹੁੰਦੇ ਹਨ ਰੇਲ ਦੇ, ਉਹ ਬਣਦੇ ਸਨ। ਇੱਕ ਬੱਚਾ ਇੰਜਣ ਬਣਦਾ ਸੀ, ਪਰ ਇੱਕ ਬੱਚਾ ਸੀ ਜੋ ਰੋਜ਼ਾਨਾ ਉਸ ਰੇਲ ਰੇਲ ਵਾਲੇ ਖੇਡ ਵਿੱਚ ਪਿੱਛੇ ਗਾਰਡ ਵਾਲਾ ਡੱਬਾ ਬਣਦਾ ਸੀ। ਇੱਕ ਦਿਨ ਇਹ ਜੋ ਆਦਮੀ ਚਾਹ ਪੀਂਦਾ ਸੀ ਹਰ ਰੋਜ਼ ਸ਼ਾਮ ਨੂੰ ਬਾਲਕੋਨੀ ਵਿੱਚ, ਇਸ ਨੇ ਸੋਚਿਆ ਕਿ ਕਿਉਂ ਨਾ ਇਸ ਬੱਚੇ ਨਾਲ ਗੱਲ ਕੀਤੀ ਜਾਵੇ। ਉਹ ਉੱਤਰ ਕੇ ਗਿਆ ਉਸ ਬੱਚੇ ਕੋਲ ਅਤੇ ਬੋਲਿਆ ਕਿ ਬੇਟਾ, ਇੱਧਰ ਆਉਣਾ, ਤੇਰਾ ਕਦੇ ਮਨ ਨਹੀਂ ਕਰਦਾ ਕਿ ਤੂੰ ਰੇਲ ਵਿੱਚ ਇੰਜਣ ਬਣੇ ਜਾਂ ਡੱਬਾ ਬਣੇ? ਰੋਜ਼ਾਨਾ ਤੈਨੂੰ ਪਿੱਛੇ ਲਗਾ ਦਿੱਤਾ ਜਾਂਦਾ ਹੈ, ਗਾਰਡ ਬਣਦਾ ਹੈ ਤੂੰ। ਤਾਂ ਉਸ ਬੱਚੇ ਨੇ ਜੋ ਜਵਾਬ ਦਿੱਤਾ, ਉਹ ਧਿਆਨ ਨਾਲ ਸੁਣਨਾ। ਉਸ ਬੱਚੇ ਨੇ ਕਿਹਾ ਕਿ ਤੁਸੀਂ ਗੱਲ ਤਾਂ ਸਹੀ ਕਹੀ ਹੈ, ਪਰ ਮੇਰੇ ਕੋਲ ਪਹਿਨਣ ਲਈ ਟੀ-ਸ਼ਰਟ ਜਾਂ ਸ਼ਰਟ ਨਹੀਂ ਹੈ ਅਤੇ ਜੇਕਰ ਮੇਰੇ ਕੋਲ ਟੀ-ਸ਼ਰਟ ਜਾਂ ਸ਼ਰਟ ਨਹੀਂ ਹੋਵੇਗੀ ਅਤੇ ਮੈਂ ਇੰਜਣ ਬਣ ਜਾਵਾਂਗਾ ਜਾਂ ਕੋਚ ਬਣਾਂਗਾ, ਤਾਂ ਬਾਕੀ ਪਿੱਛੇ ਵਾਲੇ ਬੱਚੇ ਮੈਨੂੰ ਫੜਨਗੇ ਕਿਵੇਂ? ਇਹ ਖੇਡ ਕਿਵੇਂ ਚੱਲੂਗਾ? ਇਸੇ ਲਈ ਮੈਂ ਰੋਜ਼ਾਨਾ ਇਹ ਪੁਰਾਣਾ ਜਿਹਾ ਕੱਪੜਾ ਘੁਮਾਉਂਦਾ ਘੁਮਾਉਂਦਾ ਗਾਰਡ ਬਣ ਜਾਂਦਾ ਹਾਂ। ਇਹ ਛੋਟੀ ਜਿਹੀ ਕਹਾਣੀ ਸਾਨੂੰ ਬਹੁਤ ਵੱਡੀ ਗੱਲ ਦੱਸਦੀ ਹੈ ਕਿ ਜ਼ਿੰਦਗੀ ਕਦੇ ਵੀ ਕਿਸੇ ਦੀ ਵੀ ਪੂਰੀ ਨਹੀਂ ਹੁੰਦੀ। ਉਹ ਬੱਚਾ ਚਾਹੁੰਦਾ ਤਾਂ ਖੇਡ ਹੀ ਨਾ ਖੇਡਦਾ, ਇਹਨਾਂ ਬੱਚਿਆਂ ਤੋਂ ਦੂਰ ਉਦਾਸ ਹੋ ਕੇ ਬੈਠ ਜਾਂਦਾ। ਪਰ ਉਹ ਹਰ ਸ਼ਾਮ ਖੁਸ਼ ਹੁੰਦਾ ਸੀ, ਹਿੱਸਾ ਬਣਦਾ ਸੀ ਉਸ ਖੇਡ ਦਾ ਅਤੇ ਉਸ ਨੂੰ ਬਹੁਤ ਮਜ਼ਾ ਆਉਂਦਾ ਸੀ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਅਸੀਂ ਕਿੰਨਾ ਰੋਂਦੇ ਹਾਂ ਜ਼ਿੰਦਗੀ ਵਿੱਚ, ਕਦੇ ਆਪਣੇ ਰੰਗ ਦੇ ਲਈ, ਕਦੇ ਆਪਣੀ ਹਾਈਟ ਦੇ ਲਈ, ਕਦੇ ਪੈਸੇ ਦੇ ਲਈ, ਕਦੇ ਸੁੱਖ ਦੇ ਲਈ। ਜ਼ਿੰਦਗੀ ਕਦੇ ਵੀ ਕਿਸੇ ਦੀ ਪੂਰੀ ਨਹੀਂ ਹੁੰਦੀ। ਜਿਵੇਂ ਦੀ ਜ਼ਿੰਦਗੀ ਮਿਲੀ ਹੈ, ਉਸ ਦੇ ਨਾਲ ਖੁਦ ਨੂੰ ਨਿਖਾਰਨਾ ਸਿੱਖੋ। ਧੰਨਵਾਦ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।